ਸਤਿ ਸ਼੍ਰੀ ਅਕਾਲ ਜੀ। ਅੱਜ ਬਾਈ ਜੀ ਆਪਾਂ ਗੱਲ ਕਰਦੇ ਆਂ ਕਲਟੀਵੇਟਰਾਂ ਦੀ ਤੇ ਤਵੀਆਂ ਦੀ, ਵੀ ਕਿੰਨੇ HP ਨੂੰ ਕਿੰਨੇ cultivator ਸਹੀ ਹੈ ਤੇ ਕਿੰਨੀਆਂ ਤਵੀਆਂ ਸਹੀ ਹੈ। ਕਈ ਵਾਰਾਂ ਵੱਧ HP tractor ਮਗਰ ਆਪਾਂ ਛੋਟਾ ਸੰਦ ਪਾਈ ਫਿਰਦੇ ਆਂ ਤੇ ਘੱਟ HP ਮਗਰ ਆਪਾਂ ਵੱਡਾ ਸੰਦ ਪਾਈ ਫਿਰਦੇ ਆਂ, ਤਾਂ ਉਹ ਨਾ ਤਾਂ ਐਵਰੇਜ ਦਾ ਪਤਾ ਲੱਗਦਾ, ਡੀਜ਼ਲ ਦਾ ਪਤਾ ਲੱਗਦਾ, ਉਹ ਨਾਲੇ ਟਰੈਕਟਰ ਔਖਾ ਹੁੰਦਾ ਰਹਿੰਦਾ ਜੇ ਆਪਾਂ ਸੰਦ ਵੱਡਾ ਪਾਇਆ ਹੋਊਗਾ। ਤਾਂ ਉਹਦੇ ਬਾਰੇ ਆਪਾਂ ਗੱਲ ਕਰਦੇ ਆਂ ਵੀ ਕਿੰਨੀ HP ਨੂੰ ਕਿੰਨੇ cultivator ਸਹੀ ਹੈ, ਕਿੰਨੀਆਂ ਤਵੀਆਂ ਸਹੀ ਹੈ। ਤਾਂ ਆਪਾਂ ਗੱਲ ਕਰਦੇ ਆਂ 45 HP ਤੋਂ, 45 ਤੋਂ 50 HP। 45 ਤੋਂ 50 HP ਜਿਹੜਾ ਟਰੈਕਟਰ ਹੈ, ਉਹਨੂੰ 11 cultivator ਤੇ 16 ਤਵੀਆਂ ਉਹਨੂੰ ਸਹੀ ਹੈ। ਇਹਦੇ ਨਾਲ ਜੇ 4 ਵੀਲ ਹੈ ਤਾਂ ਦੋ ਐਡ ਹੋਰ ਕਰੀ ਜਾਇਓ। ਮਤਲਬ ਜੇ 45 ਤੋਂ 50 HP ਜੇ 4 ਵੀਲ ਹੈ ਤਾਂ ਆਪਾਂ 13 ਵੀ ਪਾ ਸਕਦੇ ਹਾਂ, ਤਾਂ ਤਵੀਆਂ ਆਪਾਂ 18 ਕਰ ਸਕਦੇ ਹਾਂ। ਦੋ cultivator ਐਡ ਕਰੀ ਜਾਇਓ ਤੇ ਦੋ ਨਾਲ ਤਵੇ ਐਡ ਕਰੀ ਜਾਇਓ ਜਾਂ ਚਾਰ ਜੇ 4 ਵੀਲ ਹੈ ਤਾਂ। ਇੰਨਾ ਫਰਕ ਪੈਂਦਾ, ਇਹ ਤੋਂ ਜ਼ਿਆਦਾ ਹੀ ਫਰਕ ਪੈਂਦਾ 4 ਵੀਲ ਦਾ। ਤਾਂ 45 ਤੋਂ 50 HP ਨੂੰ 11 cultivator ਤੇ 16 ਤਵੀਆਂ। ਤੇ ਜਿਹੜਾ ਆਪਣਾ ਹੈਗਾ 55 ਤੋਂ 60 HP, ਉਹਨੂੰ 13 cultivator ਤੇ 18 ਜਾਂ 20 ਤਵੀਆਂ ਸਹੀ ਹੈ। ਮਤਲਬ ਮੈਂ ਕਈ ਵਾਰੀ ਵੇਖਿਆ ਹੈਗਾ, ਜਿਵੇਂ ਟਰੈਕਟਰ ਨਾ ਸੰਦ ਵੱਡਾ ਹੈ ਤੇ ਉਹ ਡਰਾਈਵਰ ਵੀ ਔਖਾ ਹੋਈ ਜਾਂਦਾ, ਲਿਫਟ ਤੇ ਹੱਥ ਹੁੰਦਾ ਤੇ ਟਰੈਕਟਰ ਵੀ ਔਖਾ ਹੋਈ ਜਾਂਦਾ, ਨਾਲੇ ਸੰਦ ਪੂਰਾ ਪਿੱਛੇ ਲੱਗਦਾ ਨਹੀਂ। ਜਿਹੜਾ ਸਹੀ ਸੰਦ ਹੈ, ਜਿਹੜੀ ਨਾਰਮਲ ਆਪਾਂ ਵਹਾਈ ਕਰਦੇ ਹਾਂ, ਮੈਂ ਉਹਦੀ ਗੱਲ ਕਰੀ ਜਾਂਦਾ। ਉਦੋਂ ਬਾਅਦ ਆ ਜਾਓ 65 HP। 65 HP ਨੂੰ ਆਪਣਾ 15 cultivator ਤੇ 22 ਜਾਂ 24 ਤਵੀਆਂ 4 ਵੀਲ ਨੂੰ, 22 ਜਾਂ 24 ਤਵੀਆਂ, 15 cultivator. ਤੇ ਉਦੋਂ ਬਾਅਦ ਆ ਜਾਓ 70 ਤੋਂ 75 HP tractor ਆ ਜਿਹੜੇ, ਅੱਜ ਕੱਲ੍ਹ ਮੈਂ ਦੇਖਿਆ ਵੀ ਵੱਡੀ HP ਦੇ ਟਰੈਕਟਰ ਜ਼ਿਆਦਾ ਵਿਕ ਰਹੇ ਆ, ਜਿਵੇਂ 65 HP, 70 HP, 75 HP ਬਹੁਤ ਵਿਕ ਰਹੇ ਆ ਇਹ ਵੱਡੀ HP ਵਾਲੇ। ਤਾਂ ਆਪਾਂ ਨੂੰ ਵੱਡੀ HP ਦਾ ਆਪਾਂ ਟਰੈਕਟਰ ਤਾਂ ਚਲੋ ਲੈ ਲੈਂਦੇ ਹਾਂ, ਐਵਰੇਜ ਆਪਾਂ ਨੂੰ ਤਾਂ ਹੀ ਦੇਊਗਾ ਜੇ ਉਹਦੇ ਮਗਰ ਸੰਦ ਪੂਰਾ ਸਹੀ ਹੋਊਗਾ। ਤਾਂ ਜਿਹੜਾ 70 ਤੋਂ 75 HP ਹੈ, ਉਹਨੂੰ 17 cultivator ਤੇ ਤਵੀਆਂ ਆਪਣੀਆਂ ਹੋ ਗਈਆਂ 28 ਤਵੀਆਂ ਜਾਂ 32 ਤਵੀਆਂ ਵੀ ਉਹ ਖਿੱਚੂਗਾ ਵਧੀਆ ਹੱਸ ਕੇ, ਜਿਹੜਾ 75 HP ਹੈ।
ਹੁਣ ਮੈਂ ਕਈ ਵਾਰੀ ਵੇਖਿਆ ਹੈਗਾ, ਆਪਾਂ ਬਸ ਇੱਥੋਂ ਕੁ ਤੱਕ ਆਪਾਂ ਗੱਲ ਕਰਨੀ ਹੈ, ਕਿਉਂਕਿ ਆਪਣੇ ਕੋਲੇ ਜਿਹੜੇ ਟਰੈਕਟਰ ਹੈ ਉਹ ਹੈਗੇ ਆ 75 HP ਤੋਂ ਉੱਤੇ ਮੇਰਾ ਖਿਆਲ ਸ਼ਾਇਦ ਹੀ ਕੋਈ ਹੋਵੇ। ਜ਼ਿਆਦਾ ਤਾਂ 60 ਤੋਂ 65 HP ਤੇ 70 HP ਇਹ ਹੈ, ਹੁਣ 75 ਵੀ ਵਿਕਣ ਲੱਗ ਗਿਆ। ਤੇ ਆਪਾਂ ਇੱਥੋਂ ਤੱਕ ਗੱਲ ਕਰਨੀ ਸੀ, ਇਹ ਸੰਦ ਸਹੀ ਹੈ। ਜੇ ਆਪਾਂ ਵੱਡਾ ਪਾਈ ਫਿਰਾਂਗੇ, ਹੁਣ ਮੈਂ ਇੱਕ ਮੇਰਾ ਵੀਰ ਦੇਖਿਆ ਵੀ 3600 ਟਰੈਕਟਰ ਮਗਰ 13 cultivator ਪਾਈ ਫਿਰੇ। ਹੁਣ ਮੇਰੇ ਕੋਲੇ ਵੀ ਆ 3600 ਹੈਗਾ, ਬਹੁਤ ਸ਼ੌਂਕ ਨਾਲ ਰੱਖਿਆ ਹੋਇਆ, ਬਹੁਤ ਹੀ ਇਹਦਾ ਵਧੀਆ ਕੰਮ ਕੁਮ ਕਰਾ ਕੇ ਰੱਖਿਆ ਹੋਇਆ ਤੇ ਮਤਲਬ ਪੂਰੀ ਪਾਵਰ ਹੈ ਇਹਦੀ 'ਚ। ਤੇ ਇਹ ਆਪਾਂ ਨੂੰ 11 cultivator ਸਹੀ ਖਿੱਚਦਾ, ਸਾਡੇ ਕੋਲ 11 cultivator ਹੈ। ਜੇ 13 ਪਾਲ ਕੇ ਪਾਉਣ ਨੂੰ ਤਾਂ ਭਲਾ ਇਹਦੇ ਮਗਰ 15 ਪਾ ਲਓ, ਜੇ ਆਪਾਂ ਲਾਉਣੇ ਹੀ ਨਹੀਂ ਗੇ। ਸਹੀ 11 cultivator ਇਹ ਖਿੱਚਦਾ। ਜਿਵੇਂ ਅੱਪੜ ਵਾਹਣ ਹੈ, ਅੱਪੜ ਵਾਹਣ ਦੇ ਵਿੱਚ ਇਹ ਖਿੱਚੂਗਾ, ਟਾਪ ਲੋ 'ਚ ਖਿੱਚੂਗਾ ਤੇ ਇੱਕ ਵਾਹ ਲੱਗ ਗਈ, ਦੂਜੀ ਵਾਹ 'ਚ ਪਹਿਲੇ ਹਾਈ 'ਚ ਖਿੱਚੂਗਾ। ਇਸੇ ਤਰ੍ਹਾਂ ਹੀ ਸਾਡੇ ਕੋਲੇ ਸ਼ਿਵਰਾਜ ਸੀਗਾ 855, 11 cultivator ਸੀਗੇ, ਸੰਗਰਗੀ ਵਾਲੇ ਸੀਗੇ ਭੂਰ ਸਿੰਘ ਦੇ 11 cultivator. ਅੱਪੜ ਵਾਹਣ ਦੇ ਵਿੱਚ ਉਹ ਟਾਪ ਲੋ 'ਚ ਖਿੱਚਦਾ ਸੀ ਤੇ ਜਦੋਂ ਇੱਕ ਵਾਹ ਲੱਗ ਜਾਂਦੀ ਸੀ ਤਾਂ ਉਹ ਪਹਿਲੇ ਹਾਈ 'ਚ ਖਿੱਚਦਾ ਸੀਗਾ। ਜੇ ਊਂ ਆਪਾਂ ਭਜਾਈ ਫਿਰਨਾ, ਊਂ ਹੀ ਲਾਉਣੇ ਹੈ ਨਹੀਂ cultivator, ਤਾਂ ਉਹ ਗੱਲ ਵੱਖਰੀ ਹੈ, ਪਰ ਜਿਹੜੀ ਸਹੀ ਵਾਹੀ ਕਰਨੀ ਹੈ ਉਹ ਇਹੀ ਹੈ। ਜਿਵੇਂ 3600 ਵੀ ਹੈ, ਇਹ ਵੀ ਜਿਹੜੀ ਇਹਦੀ ਸਹੀ ਵਾਹੀ ਹੈ ਟਾਪ ਲੋ 'ਚ ਹੀ ਹੈ। ਦੂਜੀ ਵਾਰ ਜਦੋਂ ਵਾਹਣ ਥੋੜ੍ਹਾ ਪੋਲਾ ਹੋ ਗਿਆ ਤਾਂ ਆਪਾਂ ਇਹਨੂੰ ਪਹਿਲੇ ਚਲਾ ਸਕਦੇ ਹਾਂ। ਇਸੇ ਤਰ੍ਹਾਂ ਹੀ ਮੈਂ ਜਿਵੇਂ ਦੱਸ ਕੇ ਹਟਿਆ ਸ਼ਿਵਰਾਜ ਸੀਗਾ। ਹੁਣ ਕਈ ਮੇਰੇ ਵੀਰ ਕਹਿਣਗੇ ਕਮੈਂਟਾਂ 'ਚ, ਯਾਰ ਸਾਡੇ ਤਾਂ ਸ਼ਿਵਰਾਜ ਆ, ਐਂ ਖਿੱਚਦਾ, ਜਿਉਂ ਖਿੱਚਦਾ। ਚੱਲ ਬਾਈ ਖਿੱਚਦਾ ਹੋਊਗਾ, ਆਪਦਾ ਆਪਦਾ ਹਿਸਾਬ ਹੈ। ਪਰ ਸਾਡੇ ਕੋਲੇ ਜਿਹੜਾ ਸ਼ਿਵਰਾਜ ਸੀਗਾ, ਸਾਡੇ ਕੋਲੇ ਉਹ ਸੀਗਾ 18 ਮਾਡਲ ਸੀਗਾ, 18 ਕਿ 19 ਮਾਡਲ, 18 ਸੀ ਤੇ ਵਧੀਆ ਟਰੈਕਟਰ ਸੀਗਾ। ਹੁਣ ਬਦਲ ਲਿਆ, ਬਦਲ ਕੇ johndeere ਲੈ ਲਿਆ। ਤੇ ਅੱਪੜ ਦੇ ਵਿੱਚ ਉਹ ਟਾਪ ਲੋ 'ਚ ਹੀ ਖਿੱਚਦਾ ਸੀਗਾ 11 cultivator. ਫਿਰ ਸਾਨੂੰ ਲੱਗਿਆ, ਮੈਂ ਕਿਹਾ ਯਾਰ ਕਿਤੇ ਇਹ ਨਾ ਹੋਵੇ ਵੀ ਟਰੈਕਟਰ 'ਚ ਕਈ ਵਾਰੀ ਕੰਪਨੀ ਵੱਲੋਂ ਪਿੱਛੋਂ ਹੀ ਕੋਈ ਨਾ ਕੋਈ ਨੁਕਸ ਆ ਜਾਂਦਾ ਵੀ ਯਾਰ ਟਰੈਕਟਰ ਟਾਪ ਲੋ 'ਚ ਆਪਣਾ ਖਿੱਚਦਾ ਪਹਿਲੇ ਅੱਪੜ ਵਾਹਣ 'ਚ। ਤੇ ਪੁੱਛ ਗਏ, ਇੱਕ ਮੇਰੇ ਵੀਰ ਕੋਲੇ ਦੋ 855 ਸੀ, ਮੈਂ ਉਹਨੂੰ ਪੁੱਛਿਆ, ਉਹਨੇ ਵੀ ਮੈਨੂੰ ਦੱਸਿਆ, ਕਹਿੰਦਾ ਬਾਈ ਸਹੀ ਜਿਹੜੀ 855 ਦੀ ਖਿਚਾਈ ਹੈ ਉਹ ਟਾਪ ਲੋ 'ਚ ਹੀ ਹੈ, ਟਾਪ ਲੋ 'ਚ ਹੀ ਖਿੱਚਦਾ ਇਹ। ਦੂਜੀ ਵਾਰ ਜਦੋਂ ਆਪਾਂ ਲਾਉਣੇ ਆ ਉਦੋਂ ਪਹਿਲੇ 'ਚ ਖਿੱਚਦਾ। ਕੋਈ ਵੀ ਟਰੈਕਟਰ ਹੈ, ਜਿਹੜੇ ਗੇਅਰ 'ਚ ਉਹਦੀ ਦਿੱਤਾ ਕੰਪਨੀ ਨੇ ਦਿੱਤਾ, ਤਾਂ ਉਸੇ ਗੇਅਰ 'ਚ ਹੀ ਉਹ ਸਹੀ ਖਿਚਾਈ ਕਰਦਾ। ਸੋ ਵੀਡੀਓ ਮੈਂ ਤਾਂ ਪਾਈ ਹੈ ਵੀ ਸੰਦ ਟਰੈਕਟਰ ਦੇ ਹਿਸਾਬ ਨਾਲ ਸੰਦ ਮਗਰ ਰੱਖਿਆ ਕਰੋ, ਤਾਂ ਹੀ ਆਪਾਂ ਨੂੰ ਡੀਜ਼ਲ ਦੀ ਐਵਰੇਜ ਸਹੀ ਆਊਗੀ, ਤਾਂ ਆਪਣਾ ਟਰੈਕਟਰ ਵੀ ਸਹੀ ਚੱਲੂਗਾ ਤੇ ਆਪਾਂ ਆਪ ਵੀ ਸੌਖੇ ਰਵਾਂਗੇ। ਹੁਣ ਜੇ ਸੰਦ ਮਗਰ ਸਹੀ ਹੋਊਗਾ, ਲਿਫਟ ਵੀ ਸੈਂਸਿੰਗ ਵੀ ਵਧੀਆ ਕਰੂ, ਕੰਟਰੋਲ ਵਧੀਆ ਕਰੂਗਾ। ਹੁਣ ਜੇ ਇਹਦੇ ਮਗਰ 13 cultivator ਪਾ ਲਾਂਗੇ ਤਾਂ ਕਿੱਥੋਂ ਇਹ ਕਰੂਗਾ, ਕੰਟਰੋਲ ਕਰੂਗਾ ਜਾਂ ਸੈਂਸਿੰਗ ਕਰੂਗਾ? ਫਿਰ ਆਪਾਂ ਕਿਤੇ ਲਿਫਟ ਚੱਕਾਂਗੇ, ਕਿਤੇ ਮੋੜ ਤੋਂ ਆ ਕੇ ਲਿਫਟ ਨੂੰ ਹੱਥ ਮਾਰਾਂਗੇ, ਕਿਤੇ ਬ੍ਰੇਕ ਨੱਪਾਂਗੇ। ਸਹੀ ਸੰਦ ਹੈ, ਹੁਣ ਇਹਦੇ 11 cultivator ਪਾ ਕੇ ਭਾਵੇਂ ਤੁਸੀਂ ਲਿਫਟ ਨੂੰ ਹੱਥ ਨਾ ਲਾਓ, ਕਰਕੇ ਕੰਟਰੋਲ ਲਈ ਫਿਰ ਉਹ ਵਧੀਆ ਪਾਉਂਦਾ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਜੇ। ਇੰਨੀ ਕੁ ਜਾਣਕਾਰੀ ਸੀ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਸਾਰਿਆਂ ਦਾ।